ਇੱਥੇ ਆਣ ਕੇ ਕੁਝ 900 ਕਿਲੋਮੀਟਰ ਦਾ ਆਪਣਾ ਸਫ਼ਰ ਤੈਅ ਹੋ ਜਾਂਦਾ ਆ। ਉਸ ਤੋਂ ਅੱਗੇ ਆਪਣਾ 1000-1100 ਕਿਲੋਮੀਟਰ ਦਾ ਸਫ਼ਰ ਆ।
ਤੇ ਜੇ ਤੁਸੀਂ ਯਾਤਰਾ ਵਾਸਤੇ ਨਿਕਲਦੇ ਜੇ ਤੇ ਖਾਸ ਕਰਕੇ ਕੋਸ਼ਿਸ਼ ਕਰੋ ਕਿ ਵੀ ਗੁਰਦੁਆਰਾ ਸਾਹਿਬ ਹੀ ਰੁਕੋ। ਜਿਵੇਂ ਕਿ ਇੱਧਰ ਆਪਾਂ ਨੂੰ ਪਾਣੀ ਦੀ ਬਹੁਤ ਦਿੱਕਤ ਆਉਂਦੀ ਆ, ਨਾ ਤਾਂ ਇੱਥੇ ਕਿਤੇ ਦੂਰ ਦੂਰ ਤੱਕ ਦੁਕਾਨਾਂ ਹੀ ਹੈਗੀਆਂ।
ਇੱਧਰਲਾ ਪਾਣੀ ਥੋੜ੍ਹਾ ਜਿਹਾ ਵਾ ਤੁਹਾਡੀ ਬਾਡੀ ਮੁਤਾਬਕ ਸੈੱਟ ਨਹੀਂ ਗਾ।
ਬਿਬੇਕ ਬੁੱਧੀ ਸੁਖ ਰੈਣ ਵਿਹਾਣੀ, ਗੁਰਮਤਿ ਨਾਮਾ ਪਰਗਾਸਾ। ਹਰ ਹਰ ਸਭ ਦੁਖ ਲਾਈ ਗੁਣ ਵਿਚਣਾ ਗੁਣ ਰਵਾ ਬਲਰਾਮ ਜੀਓ। ਹਰ ਹਰ ਨਾਮ ਧਿਆਈ ਗੁਰਬਾਣੀ, ਪਿਆਰੇ ਕਾ ਬਲਰਾਮ ਜੀਓ।
ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਨਿਕਲੇ ਹਾਂ ਜੀ ਯਾਤਰਾ ਤੇ, ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦੇ ਯਾਤਰਾ ਵਾਸਤੇ, ਤੇ ਨਾਲ ਨੇ ਮੇਰੇ ਰਣਵੀਰ ਸਿੰਘ ਸੋਨੂ ਚੋਹਲਾ ਸਾਹਿਬ ਤੋਂ, ਨਾਲ ਸਰਦਾਰ ਆਕਾਸ਼ ਸਿੰਘ ਜੀ ਤੇ ਫੌਜੀ ਸੀਮੈਂਟ ਸਟੋਰ ਚੋਹਲਾ ਸਾਹਿਬ, ਤੇ ਇੱਧਰ ਸਾਡੇ ਮਾਸਟਰ ਕਸ਼ਮੀਰ ਸਿੰਘ ਜੀ। ਤੇ ਇਸ ਵੇਲੇ ਕਿਹੜੀ ਜਗ੍ਹਾ ਤੇ ਹੈਗੇ ਆ ਆਪਾਂ? ਹਾਂਜੀ, ਸਰਦਾਰਸਰ ਸ਼ਹਿਰ ਦੇ ਲਾਗੇ ਬੰਨੇ ਆ ਆਪਾਂ। ਤੇ ਜਦੋਂ ਵੀ ਆਪਾਂ ਘਰੋਂ ਤੁਰਨਾ ਵਾ ਤੇ ਕੁਝ ਜ਼ਰੂਰੀ ਚੀਜ਼ਾਂ ਜਿਹੜੀਆਂ ਵਾ ਉਹ ਨਾਲ ਜ਼ਰੂਰ ਲੈ ਲਿਆ ਕਰੋ। ਜਿਵੇਂ ਕਿ ਇੱਧਰ ਆਪਾਂ ਨੂੰ ਪਾਣੀ ਦੀ ਬਹੁਤ ਦਿੱਕਤ ਆਉਂਦੀ ਆ, ਨਾ ਤਾਂ ਇੱਥੇ ਕਿਤੇ ਦੂਰ ਦੂਰ ਤੱਕ ਦੁਕਾਨਾਂ ਹੀ ਹੈਗੀਆਂ ਰਾਜਸਥਾਨ ਦੇ ਵਿੱਚ। ਤੇ ਉਸ ਤੋਂ ਬਾਅਦ ਇਹ ਆ ਕਿ ਵੀ ਪਾਣੀ ਆਪਣਾ ਇੰਤਜ਼ਾਮ ਕਰਕੇ ਜ਼ਰੂਰ ਤੁਰੋ। ਉਸ ਤੋਂ ਬਾਅਦ ਜਿਵੇਂ ਕਿ ਠਹਿਰਨ ਵਾਸਤੇ ਕਿਹੜੀਆਂ-ਕਿਹੜੀਆਂ ਜਗ੍ਹਾ ਨੇ, ਅੱਗੇ ਤੁਹਾਨੂੰ ਦੱਸੀ ਜਾਵਾਂਗੇ। ਇੱਕ ਤਾਂ ਆਪਾਂ ਸਭ ਤੋਂ ਪਹਿਲਾਂ ਰੁਕੇ ਸੀਗੇ ਹਨੂਮਾਨਗੜ੍ਹ। ਹਨੂਮਾਨਗੜ੍ਹ ਆ ਕੇ ਤੁਸੀਂ ਰੁਕ ਸਕਦੇ ਜੇ। ਇੱਥੇ ਤੁਸੀਂ 3 ਕੁ ਘੰਟੇ ਤੱਕ, ਮੰਨ ਲਓ ਜੇ ਤੁਸੀਂ ਹਰੀਕੇ ਪੱਤਨ ਤੋਂ ਤੁਰਦੇ ਜੇ ਪੰਜਾਬ ਤੋਂ, ਤੇ ਤੁਸੀਂ ਹਨੂਮਾਨਗੜ੍ਹ ਆ ਕੇ ਸਟੇ ਕਰ ਸਕਦੇ ਜੇ। ਉੱਥੇ ਗੁਰਦੁਆਰਾ ਸਾਹਿਬ ਹੈਗੇ ਆ ਆਪਣਾ, ਬਾਬਾ ਸੁੱਖਾ ਸਿੰਘ ਜੀ, ਮਹਿਤਾਬ ਸਿੰਘ ਜੀ ਦਾ ਗੁਰਦੁਆਰਾ ਹੈਗਾ ਵਾ, ਉੱਥੇ ਤੁਸੀਂ ਆ ਕੇ ਸਟੇ ਕਰ ਸਕਦੇ ਜੇ। ਜੇ ਤੁਸੀਂ ਯਾਤਰਾ ਵਾਸਤੇ ਨਿਕਲਦੇ ਜੇ ਤੇ ਖਾਸ ਕਰਕੇ ਕੋਸ਼ਿਸ਼ ਕਰੋ ਕਿ ਵੀ ਤੁਸੀਂ ਗੁਰਦੁਆਰਾ ਸਾਹਿਬ ਤੇ ਜਿੱਥੇ ਤੁਹਾਨੂੰ ਮਿਲਦਾ ਉੱਥੇ ਸਟੇ ਕਰੋ ਤੇ ਜ਼ਿਆਦਾ ਵਧੀਆ ਰਹੂਗਾ। ਗੁਰਦੁਆਰਾ ਸਾਹਿਬ ਹੀ ਰੁਕੋ। ਤੇ ਬਾਕੀ ਆਪਾਂ ਪੁੱਛਦੇ ਹਾਂ ਰਣਵੀਰ ਸਿੰਘ ਜੀ ਨੂੰ ਵੀ ਆਪਾਂ ਹੁਣ ਕਿੱਥੇ ਰੁਕਣਾ ਵਾ। ਹਾਂਜੀ, ਆਪਣਾ ਹੁਣ ਵੀਰ ਜੀ ਕਿੱਥੇ ਦਾ ਸਟੇ ਆ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ ਜੀ।
ਸਾਰੀ ਸੰਗਤ ਨੂੰ ਜਿਸ ਤਰ੍ਹਾਂ ਆਪਣੇ ਵੀਰ ਮੋਹਨ ਸਿੰਘ ਹੋਣਾਂ ਨੇ ਦੱਸ ਹੀ ਦਿੱਤਾ ਵਾ, ਸਭ ਤੋਂ ਜਿਹੜੀ ਆਪਣੀ ਆ ਹਜ਼ੂਰ ਸਾਹਿਬ ਦੀ ਯਾਤਰਾ ਵਾਸਤੇ ਆਪਾਂ ਨੂੰ ਜਿਹੜਾ ਵਾ ਜਿਹੜੇ ਸਟੇ ਆ ਨਾ, ਉਹ ਵੇਖਣੇ ਪੈਂਦੇ ਆ ਕਿ ਜਿਹੜੇ ਇਤਿਹਾਸਕ ਸਥਾਨ, ਇਤਿਹਾਸਿਕ ਸਥਾਨਾਂ 'ਚ ਜਿਸ ਤਰ੍ਹਾਂ ਅਸੀਂ ਇਹਨਾਂ ਨੇ ਦੱਸਿਆ ਤੁਹਾਨੂੰ ਵੀ ਪਹਿਲਾਂ ਤੇ ਸ਼ੁਰੂਆਤ ਦੇ ਵਿੱਚ ਹੀ ਰਾਜਸਥਾਨ ਐਂਟਰ ਕਰਦਿਆਂ ਹੀ ਹਨੂਮਾਨਗੜ੍ਹ ਆਉਂਦਾ ਆ। ਉੱਥੇ ਇਤਿਹਾਸਕ ਗੁਰਦੁਆਰਾ ਵਾ ਬਾਬਾ ਸੁੱਖਾ ਸਿੰਘ, ਮਹਿਤਾਬ ਸਿੰਘ, ਜਿਨ੍ਹਾਂ ਨੇ ਮੱਸੇ ਰੰਗੜ ਦਾ ਸਿਰ ਲਾਹ ਕੇ ਉਹ ਇਸ ਧਰਤੀ ਤੇ ਆਏ ਸੀ। ਉਸ ਤੋਂ ਬਾਅਦ ਭਗਤ ਧੰਨਾ ਜੀ ਦਾ ਆਉਂਦਾ ਆ ਸਥਾਨ, ਉਹ ਵੀ ਇਤਿਹਾਸਕ ਜਗ੍ਹਾ ਆ। ਤੇ ਇੱਥੇ ਆਣ ਕੇ ਕੁਝ 900 ਕਿਲੋਮੀਟਰ ਦਾ ਆਪਣਾ ਸਫ਼ਰ ਤੈਅ ਹੋ ਜਾਂਦਾ ਆ। ਉਸ ਤੋਂ ਅੱਗੇ ਆਪਣਾ 1000 1100 ਕਿਲੋਮੀਟਰ ਦਾ ਸਫ਼ਰ ਆ। ਇਹ ਆਪਾਂ ਤੁਹਾਨੂੰ ਕੋਟੇ ਜਾ ਕੇ ਜਿਹੜੇ ਅਗਾੜੀ ਇਤਿਹਾਸਕ ਨਗਰ ਆ, ਉਹਨਾਂ ਦੇ ਬਾਰੇ ਫੇਰ ਜਾਣਕਾਰੀ ਦੇਵਾਂਗੇ ਵੀ ਅੱਗੇ ਕਿੱਥੇ ਜਿਹੜਾ ਵਾ ਸਿੱਖ ਸੰਗਤ ਵਾਸਤੇ ਜਿਹੜਾ ਸਟੇ ਆ, ਉਹ ਵਧੀਆ ਰਹੂਗਾ। ਤੇ ਜਿਸ ਤਰ੍ਹਾਂ ਇਹਨਾਂ ਨੇ ਦੱਸਿਆ ਵਾ ਕਿ ਲੰਬੇ ਸਫ਼ਰ ਦੌਰਾਨ 2-3 ਦਿਨ ਦਾ ਰਸਤਾ ਆ ਜਾਣ ਜਾਣ ਦਾ ਹੀ, ਇਹਦੇ ਦੌਰਾਨ ਸਭ ਤੋਂ ਅਹਿਮ ਚੀਜ਼ ਆ ਕਿ ਪਾਣੀ ਜਿਹੜਾ ਵਾ, ਹੋ ਸਕਦਾ ਜਿਹੜਾ ਆਪਣੇ ਵਹੀਕਲ ਤੇ ਜਾਂਦਾ ਆ, ਉਹ ਆਪਦਾ ਪਾਣੀ ਆਪ ਲਵੇ। ਇੱਧਰਲਾ ਪਾਣੀ ਥੋੜ੍ਹਾ ਜਿਹਾ ਵਾ ਤੁਹਾਡੀ ਬਾਡੀ ਮੁਤਾਬਕ ਸੈੱਟ ਨਹੀਂਗਾ ਤੇ ਪਾਣੀ ਦਾ ਖਾਸ ਧਿਆਨ ਰੱਖਿਆ ਜਾਵੇ। ਬਾਕੀ ਜਿਹੜੇ ਢਾਬੇ ਵਗੈਰਾ ਵਾ, ਉਹ ਵੀ ਇੱਧਰਲੇ ਹਿਸਾਬ ਨਾਲ ਖਾਣੇ ਦਾਣੇ ਉਹਨਾਂ ਦੇ। ਜ਼ਿਆਦਾਤਰ ਆਪਾਂ ਨੂੰ ਜਿਹੜੇ ਇਤਿਹਾਸਕ ਗੁਰਦੁਆਰਾ ਸਾਹਿਬਾਨ ਆ, ਉੱਥੇ ਰੁਕਣਾ ਚਾਹੀਦਾ ਹੈ। ਤੇ ਅਗਲੀ ਅਪਡੇਟ ਅਸੀਂ ਤੁਹਾਨੂੰ ਫੇਰ ਦਿੰਨੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।